ਮੈਂਬਰ ਸਾਹਿਬਾਨ ਦੋ ਰੈਜ਼ੋਲੂਸ਼ਨ, ਇੱਕ ਰੈਜ਼ੋਲੂਸ਼ਨ ਇਹ ਲੈ ਕੇ ਆਏ ਕਿ ਜੇ ਅਸੀਂ ਚਾਰ ਸੌ ਸਾਲਾਂ ਨੂੰ ਸਮਰਪਿਤ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਪੁਰਬ ਮਨਾ ਰਹੇ ਹਾਂ, ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸੱਚੇ ਪਾਤਸ਼ਾਹ ਦੀ ਬਹੁਤ ਵੱਡੀਆਂ ਸਿੱਖਾ ਸਿੱਖਿਆਵਾਂ ਸਨ ਔਰ ਵੱਡੀ ਗੱਲ ਉਹਨਾਂ ਨੇ ਟੋਲਰੈਂਸ ਦੀ ਕੀਤੀ, ਜਿੱਥੇ ਪਹਿਲੀ ਮੰਗ ਤਾਂ ਇਹ ਕੀਤੀ ਕਿ ਜਿਹੜਾ ਨੈਸ਼ਨਲ ਹਿਊਮਨ ਰਾਈਟਸ ਡੇ ਹੈ, ਉਹਨੂੰ ਗੁਰੂ ਸਾਹਿਬ ਦੇ ਨੂੰ ਸਮਰਪਿਤ, ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਸਮਰਪਿਤ ਇਸ ਨੂੰ ਨਾਂ ਦੇ ਕੇ ਇਹਨੂੰ ਮਨਾਇਆ ਜਾਣਾ ਚਾਹੀਦਾ ਰਿਲੀਜੀਅਸ ਟੋਲਰੈਂਸ ਡੇ ਤੇ ਨਾਂ ਤੇ। ਦੂਜੀ ਮੰਗ ਕੀਤੀ ਕਿ ਟੋਲਰੈਂਸ ਉਹਨਾਂ ਕਿਸਾਨਾਂ ਪ੍ਰਤੀ ਵੀ ਦਿਖਾਉਣੀ ਚਾਹੀਦੀ ਜਿਹੜੇ ਦਿੱਲੀ ਦੇ ਬਾਰਡਰ ਤੇ ਬੈਠੇ ਆ, ਛੇ ਸੌ ਤੋਂ ਵੱਧ ਸ਼ਹੀਦ ਹੋ ਗਏ। ਔਰ ਫਾਇਦਾ ਤਦੇ ਆ ਜੇ ਐਡੇ ਵੱਡੇ ਵੱਡੇ ਭਾਸ਼ਣ ਗਵਰਨਰ ਸਾਹਿਬ ਕਰ ਰਹੇ ਸੀ, ਜੇ ਦਿੱਲੀ ਜਾ ਕੇ ਵੀ ਦੱਸਦੇ ਕਿ ਟੋਲਰੈਂਸ ਹਰੇਕ ਨੂੰ ਵਿਖਾਈ ਜਾਵੇ। ਔਰ ਇੰਦਰਾ ਗਾਂਧੀ ਇੰਟਰਨੈਸ਼ਨਲ ਏਅਰਪੋਰਟ ਦਾ ਨਾਮ ਬਦਲ ਕੇ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੇ ਨਾਂ ਤੇ ਉਹ ਏਅਰਪੋਰਟ ਰੱਖਿਆ ਜਾਣਾ ਚਾਹੀਦਾ, ਕਿਉਂਕਿ ਸਰਬ ਸਾਂਝੀਵਾਲਤਾ, ਭਾਈਚਾਰਕ ਸਾਂਝ, ਟੋਲਰੈਂਸ, ਇਹ ਜੋ ਸਾਨੂੰ ਸਿੱਖਿਆਵਾਂ ਮਿਲੀਆਂ ਨੇ, ਇਹ ਗੁਰੂ ਸਾਹਿਬ ਨੇ ਸਿਖਾਈਆਂ ਨੇ ਤੇ ਇਹ ਸੱਚਾ ਸੁੱਚਾ ਅੱਜ ਦੇ ਦਿਨ ਤੇ ਬਹੁਤ ਵੱਡਾ ਸੁਨੇਹਾ ਹੋਣਾ ਸੀ। ਇਸੇ ਤਰ੍ਹਾਂ ਹੋਰ ਵੀ ਅਸੀਂ ਕਈ ਚੀਜ਼ਾਂ ਲਿਖੀਆਂ ਨੇ ਕਿ ਇਹਦੇ ਨਾਂ ਤੇ ਪਾਰਲੀਮੈਂਟ ਨੂੰ ਵੀ ਇਹ ਚੀਜ਼ਾਂ ਨੂੰ ਧਿਆਨ ਰੱਖਦੇ ਹੋਏ ਮੈਂ ਸਾਰੀ ਆ ਲਿਸਟ ਤੁਹਾਨੂੰ ਦੇ ਰਿਹਾ। ਦੂਜੀ ਗੱਲ, ਸਪੀਕਰ ਸਾਹਿਬ ਨੇ ਇਹ ਕਿਹਾ ਕਿ ਜੀ ਅਸੀਂ ਹਾਊਸ ਨੂੰ ਉਠਾ ਰਹੇ ਹਾਂ, ਜਿਹੜੇ ਹਾਂ ਪੱਖ 'ਚ ਉਹ ਹਾਂ ਦੱਸ ਦੇਣ, ਜਿਹੜੇ ਨਾ ਪੱਖ 'ਚ ਉਹ ਨਾ ਕਹਿ ਦੇਣ। ਹਾਂ ਪੱਖ ਵਾਲੇ ਤਾਂ ਬੋਲੀ ਕੁਝ ਬੰਦੇ। ਔਰ ਮੈਂ ਇਹ ਬੇਨਤੀ ਕੀਤੀ ਸਾਰੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਐਮਐਲਏ ਨੇ ਕਿ ਦੇਖੋ VOTING ਹੋਵੇ, ਕਿਉਂਕਿ ਕਾਂਗਰਸ ਦੋ ਖੇਮਿਆਂ 'ਚ ਵੰਡੀ ਹੋਈ ਆ, ਕਾਂਗਰਸ ਠੋਕੋ ਤਾਲੀ ਤੇ ਕਾਂਗਰਸ ਕੈਪਟਨ ਅਮਰਿੰਦਰ। ਔਰ ਮੈਨੂੰ ਪੂਰੀ ਆਸ ਸੀ ਕਿ ਜਿਹੜੇ ਚਾਰ ਵਜ਼ੀਰ ਕਹਿ ਰਹੇ ਆ, ਚਾਹੇ ਉਹ ਸੁੱਖ ਜੀ ਨੇ, ਚਾਹੇ ਉਹ ਤ੍ਰਿਪਤ ਭਾਜੀ ਨੇ, ਚਾਹੇ ਚੰਨੀ ਜੀ ਨੇ, ਚਾਹੇ ਰੰਧਾਵਾ ਜੀ ਨੇ, ਜਦੋਂ ਉਹਨਾਂ ਨੂੰ ਭਰੋਸਾ ਹੀ ਨਹੀਂ ਰਹਿ ਗਿਆ ਮੁੱਖ ਮੰਤਰੀ ਤੇ, ਤੇ ਜੇ ਅੱਜ ਉਹ ਵੋਟ ਉਲਟ ਦੇਣਗੇ ਤੇ ਲੋਕਾਂ ਨੂੰ ਸਮਝ ਆ ਜੂ ਕਿ ਸੱਚੇ ਨੇ, ਜੇ ਨਾਲ ਵੋਟ ਪਾਉਣਗੇ ਤੇ ਇਹ ਵੀ ਸਪਸ਼ਟ ਹੋ ਜੂ ਕਿ ਲੋਕਾਂ ਨੂੰ ਮੂਰਖ ਬਣਾਉਣ ਦਾ ਕੰਮ ਹੈ। ਲੋਕ ਮੁੱਦੇ ਕਾਂਗਰਸ ਲਈ ਕੁਛ ਨਹੀਂ, ਲੋਕਾਂ ਦੀ ਅੱਖਾਂ 'ਚ ਘੱਟਾ ਪਾਉਣ ਦਾ ਕੰਮ ਕਰ ਰਹੇ, ਹੋਰ ਕੁਛ ਨਹੀਂ।
majithiya ਸਾਹਿਬ, ਬੀਜੇਪੀ ਵਿਧਾਇਕ ਅਰੁਣ ਨਾਰੰਗ ਹੁਣੇ ਕਹਿ ਕੇ ਗਏ ਨੇ ਕਿ ਇੱਕ ਲਾਈਵ ਮੀਟਿੰਗ ਹੋ ਜਾਣੀ ਚਾਹੀਦੀ ਕਿਸਾਨਾਂ ਦੀ ਤੇ ਕੇਂਦਰ ਦੀ। ਉਹ ਕਹਿੰਦੇ ਮੈਂ ਇਸ ਗੱਲ ਦੀ ਵਕਾਲਤ ਕਰੂੰਗਾ ਜਾ ਕੇ।
ਦੇਖੋ, ਨਾਰੰਗ ਸਾਹਿਬ ਨੂੰ ਤਾਂ ਪੁੱਛਦਾ ਕੋਈ ਨਹੀਂ ਜੀ। ਨਾਰੰਗ ਸਾਹਿਬ ਵਿੱਚ ਮੈਂ ਉਹਨਾਂ ਬਾਰੇ ਕੀ ਕਹਿਣਾ ਜੀ, ਸਤਿਕਾਰਯੋਗ ਨੇ, ਮਗਰ ਜੇ ਛੇ ਸੌ ਤੋਂ ਵੱਧ ਸ਼ਹੀਦ ਹੋ ਗਏ ਆ, ਬਾਰਡਰ ਤੇ ਬੈਠੇ ਆ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਪੁਰਬ ਮਨਾ ਰਹੇ ਆ, ਜਿੱਥੇ ਸਦਭਾਵਨਾ, ਟੋਲਰੈਂਸ, ਇੱਕ ਦੂਜੇ ਦਾ ਸਤਿਕਾਰ, ਅੰਨਦਾਤਾ ਜੈ ਜਵਾਨ ਜੈ ਕਿਸਾਨ ਦੇ ਨਾਰੇ ਜਿੱਥੇ ਲੱਗਦੇ ਹੋਣ, ਉਹ ਉਹਨਾਂ ਦਾ ਹੀ ਸਤਿਕਾਰ ਨਹੀਂ ਹੋ ਰਿਹਾ, ਤੇ ਇੱਥੇ ਆ ਕੇ ਭਾਸ਼ਣ ਦਾ ਕੀ ਫਾਇਦਾ ਜੀ?
majithiya ਸਾਹਿਬ,
ਜੇ ਵਾਕਈ ਗੁਰੂ ਸਾਹਿਬ ਦਾ ਸਤਿਕਾਰ ਹੈ ਤੇ ਇੰਦਰਾ ਗਾਂਧੀ ਤੋਂ ਏਅਰਪੋਰਟ ਦਾ ਨਾਂ ਬਦਲੋ, ਔਰ ਦੂਜਾ, ਜਿਹੜੇ ਕਿਸਾਨ ਉੱਥੇ ਬੈਠੇ ਆ, ਉਹਨਾਂ ਦੀ ਗੱਲ ਸੁਣਦੇ, ਕਾਲੇ ਕਾਨੂੰਨ ਰੱਦ ਕਰੋ।
majithiya ਸਾਹਿਬ, ਤੁਹਾਡੇ ਪੁਰਾਣੇ ਸਾਥੀ ਰਹੇ ਨੇ, ਤਾਂ ਕਿਸੇ ਤਰੀਕੇ ਨਾਲ ਚਾਹੇ ਵੱਡੇ ਬਾਦਲ ਸਾਹਿਬ ਨੂੰ ਵਿੱਚ ਪਾ ਕੇ ਕੇਂਦਰ ਨਾਲ ਇਹ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ ਕਿ ਅੱਜ Guru Teg Bahadur ji ਦੇ ਦਿਹਾੜੇ ਤੇ ਕਿਸਾਨਾਂ ਦੀ ਜਿਹੜੀ ਆ ਕਿਸਾਨਾਂ ਦਾ ਮੁੱਦਾ ਉਹ ਹੱਲ ਹੋਣਾ ਚਾਹੀਦਾ?
ਉਹ ਭਰਾਵਾ, ਐ ਤਾਂ ਤੂੰ ਵੀ ਏਬੀਪੀ ਚ ਰਿਹਾ, ਤੈਨੂੰ ਪੁੱਛਦੇ ਏਬੀਪੀ ਵਾਲੇ? ਕੌਣ ਬੁਲਾਉਂਦਾ ਇੱਥੇ ਕਿਸੇ ਨੂੰ? ਜਦੋਂ ਸਾਡਾ ਪ੍ਰਿੰਸੀਪਲ ਸਟੈਂਡ ਹੋ ਗਿਆ, ਅਸੀਂ ਵੋਟ ਉਲਟ ਪਾਤੀ, ਅਸਤੀਫਾ ਦੇਤਾ, ਰੋਜ਼ ਉਹਨਾਂ ਦੇ ਉਲਟ ਭੁਗਤੇ ਆ, ਕਿਸਾਨਾਂ ਦੇ ਨਾਲ ਖਲੋਤੇ ਆ, ਤੇ ਇਹਦੇ ਨਾਲ ਸਾਡੀ ਜੇ ਸੁਣਦੇ ਹੁੰਦੇ ਅਸੀਂ ਤਾਂ ਹੁਣ ਵੀ ਨੰਗੇ ਪੈਰੀ ਜਾ ਕੇ, ਜੇ ਸਾਡੀ ਕੋਈ ਸੁਣਨ ਨੂੰ ਤਿਆਰ ਹੈ, ਤੂੰ ਵਿਚੋਲਾ ਪੈ ਜਾ, ਅਸੀਂ ਨਾਲ ਚਲੇ ਜਾਂਦੇ ਆ, ਨੰਗੇ ਪੈਰੀ ਜਾਵਾਂਗੇ ਔਰ ਕਿਸਾਨਾਂ ਦੀ ਸੁਣੀ ਜਾਵੇ, ਕਾਲੇ ਕਾਨੂੰਨ ਰੱਦ ਹੋਣ, ਸਾਡੀ ਮੰਗ ਆ।
ਵਿਧਾਨ ਸਭਾ ਦਾ ਇੱਕ ਦਿਨ ਦਾ ਸੈਸ਼ਨ
ਉਹ ਮੈਂ ਤਾਂ ਕਿਹਾ ਜੀ, ਅੱਜ ਪਤਾ ਲੱਗ ਜੂ ਕਾਂਗਰਸ ਠੋਕੋ ਤਾਲੀ ਦੇ ਕੋਲ ਕਿੰਨੇ ਐਮਐਲਏ ਆ ਤੇ ਕਾਂਗਰਸ ਕੈਪਟਨ ਅਮਰਿੰਦਰ ਕੋਲ ਕਿੰਨੇ ਐਮਐਲਏ ਆ। ਮਗਰ ਭੱਜ ਗਈ ਕਾਂਗਰਸ ਫਲੋਰ ਟੈਸਟ ਤੋਂ। ਜੇ ਤੁਹਾਨੂੰ ਇੰਨਾ ਹੀ ਆਪਦੇ ਬਹੁਮਤ ਤੇ ਮਾਣ ਹੈ ਤੇ ਅੱਜ ਫੈਸਲਾ ਕਰਾ ਲੈਂਦੇ, VOTING ਕਰਾ ਲੈਂਦੇ, ਪਤਾ ਲੱਗ ਜਾਂਦਾ।
ਦੁਬਾਰਾ ਦੁਬਾਰਾ ਸੈਸ਼ਨ ਦੀ ਮੰਗ ਨੂੰ ਲੈ ਕੇ ਕੋਈ ਗੱਲਬਾਤ ਜੀ?
ਉਹ ਸੈਸ਼ਨ ਨਹੀਂ ਬੁਲਾਉਣਾ ਭਾਊ ਇਹਨਾਂ ਨੇ। ਜਿੱਥੇ ਐਡਾ ਕਾਟੋ ਕਲੇਸ਼ ਲੱਗਿਆ, ਜਿੱਥੋਂ ਉਗਰਾਹਤ ਸਾਹਿਬ ਆਪ ਕਹੀ ਜਾਣ "All is in the well", ਕਿ ਕਾਂਗਰਸ 'ਚ all is not well, all is in the well, ਤੇ ਫਿਰ ਕੀ ਹੋਣਾ ਇੱਥੇ?
majithiya ਸਾਹਿਬ majithiya ਸਾਹਿਬ, ਨਵਜੋਤ ਸਿੰਘ ਸਿੱਧੂ ਸਟੇਜਾਂ ਤੇ ਖੁੱਲ ਕੇ ਬੋਲਦੇ ਨੇ, ਪਰ ਮੀਡੀਆ ਸਾਹਮਣੇ ਹੁਣ ਵੀ ਉਹ ਚੁੱਪ ਕਰਕੇ ਚਲੇ ਗਏ।
ਤੁਹਾਨੂੰ ਮੇਰੇ ਤੋਂ ਵੱਧ ਪਤਾ। ਦੇਖੋ, ਮੈਨੂੰ ਤਾਂ ਆਸ ਸੀ ਕਿ ਇਹ ਆਪ ਨੋ ਕੌਨਫੀਡੈਂਸ ਮੋਸ਼ਨ ਠੋਕੋ ਤਾਲੀ ਆਪ ਲੈ ਕੇ ਆਊ, ਔਰ ਇਸ ਲਈ ਲੈ ਕੇ ਆਊ ਕਿ ਇਹ ਚਾਹੁੰਦਾ ਤਿੰਨ ਰੁਪਏ ਬੱਤੀ ਹੋ ਜੇ।
ਅੱਜ ਦੇ ਦਿਨ ਵੀ ਨਹੀਂ ਬੋਲੇ।
ਭਾਵੇਂ ਸਾਰੇ ਦੇਸ਼ 'ਚ ਤਿੰਨ ਰੁਪਏ ਬਿਜਲੀ ਕਿੱਥੇ ਨਹੀਂ ਮਿਲਦੀ, ਮਗਰ ਤੁਹਾਨੂੰ ਪਤਾ ਹੈ ਜੱਟ ਠੋਕੋ ਤਾਲੀ ਕੁਝ ਕਰ ਸਕਦਾ, ਬੋਲਣ ਨੂੰ ਬਹੁਤ ਤੇਜ਼ ਆ। ਮੈਂ ਕਿਹਾ ਚਿਹਰੇ ਨੰਗੇ ਹੋ ਜਾਣਗੇ, ਤੂੰ ਲਿਆ ਪ੍ਰਸਤਾਵ, ਅਸੀਂ ਸਾਰੇ ਤੇਰੇ ਨਾਲ ਆ, ਤੂੰ ਲਿਆ ਕੇ ਲੋਕਾਂ ਦਾ ਮਸਲਾ ਹੱਲ ਹੋਵੇ ਨਾ। ਪੀਪੀਏ ਕੈਂਸਲ ਕਰਨੇ, ਇਹ ਕਰ ਦੋ, ਉਹ ਕਰ ਦੋ, ਇਹ ਮੁੱਦੇ ਨਹੀਂ। ਅਖੀਰ 'ਚ ਬਿਜਲੀ ਕਿੰਨੇ ਦੀ ਮਿਲ ਰਹੀ ਹੈ ਮੁੱਦਾ ਇਹ, ਮੁਲਾਜ਼ਮ ਕੱਚੇ ਰਹਿ ਗਏ, ਪੱਕੇ ਨਹੀਂ ਹੋ ਰਹੇ, ਮੁੱਦਾ ਇਹ, ਕਿਸਾਨਾਂ ਦੀ ਖੁਦਕੁਸ਼ੀ ਹੋ ਰਹੀ ਆ, ਉਹਨਾਂ ਦੇ ਕਰਜ਼ੇ ਮਾਫ ਨਹੀਂ ਹੋ ਰਹੇ, ਮੁੱਦਾ ਇਹ, ਘਰ ਘਰ ਨੌਕਰੀ ਨਹੀਂ ਮਿਲ ਰਹੀ ਹੈ, ਮੁੱਦਾ ਇਹ। ਮਗਰ ਇਸ ਤਰ੍ਹਾਂ ਲੋਕ ਲੋਕਾਂ ਨੂੰ ਮੂਰਖ ਬਣਾਈ ਜਾਓ ਆਪ ਦੀ ਸਰਕਾਰ ਦੇ। ਫਿਰ ਤੁਸੀਂ ਜੇ ਐਡੇ ਨਾ ਸਹਿਮਤ ਹੋ, ਫਿਰ ਅਸਤੀਫਾ ਕਿਉਂ ਨਹੀਂ ਦਿੰਦੇ? ਜੇ ਤੁਹਾਨੂੰ ਭਰੋਸਾ ਨਹੀਂ ਆਪਦੇ ਮੁੱਖ ਮੰਤਰੀ ਤੇ, ਅਸਤੀਫਾ ਦੇ ਦਿਓ। Can't make fool of people like this. ਅਸੀਂ ਤਾਂ ਚਿਹਰੇ ਨੰਗੇ ਕਰਨੇ ਸੀ, ਕਰਤੇ ਅੱਜ।